ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਲਓ ਜੀ, ਰਾਤ ਦਾ ਟਾਈਮ ਹੈ ਇਹ। ਕਿੰਨਾ ਟਾਈਮ ਹੋ ਗਿਆ ਜੀ?
9 ਵਜ ਗਏ।
9 ਵੱਜ ਗਏ ਹਨਾ, 9 ਵੱਜ ਗਏ ਨੇ।
8:45।
ਤੇ ਕੱਲ ਨੂੰ ਹੈ ਜੀ ਆਪਣੇ ਪਿੰਡ ਮੇਲਾ, ਤੇ ਇਹ ਲਾਸਟ ਮੇਲਾ ਹੈ ਘਨੌਰ ਦਾ। ਪਹਿਲਾ ਮੇਲਾ ਤਾਂ ਲੰਘ ਚੁੱਕਿਆ ਸੀ ਤੇ 15 ਦਿਨ ਬਾਅਦ ਇਹ ਦੂਜਾ ਮੇਲਾ ਹੈ। ਤੇ ਹੁਣ ਅਸੀਂ ਚੱਲਦੇ ਹਾਂ ਜੀ ਮਾੜੀ ਤੇ, ਮਾੜੀ ਤੇ ਜਾ ਕੇ ਚੌਂਕੀ ਭਰਾਂਗੇ ਤੇ ਬਾਕੀ ਉੱਥੇ ਤੁਹਾਨੂੰ ਮਤਲਬ ਕਿ ਜਿੰਨਾ ਕੁ ਮੇਲਾ ਭਰਿਆ ਹੋਇਆ ਉਹ ਦਿਖਾਵਾਂਗੇ। ਤੇ ਲੋ ਜੀ, ਇਧਰੋਂ ਮਿਲੋ ਸਰਦਾਰ ਜੀਆਂ ਨੂੰ।
ਹੈਲੋ।
ਤੇ ਇੱਧਰ ਬੈਠਾ ਹੈ ਸਿੰਮੂ।
ਇਹ ਕਹਿੰਦਾ ਮੈਨੂੰ ਵੀਡੀਓ ਚ ਨਾ ਲਓ।
ਸਿੰਮੂ ਕਹਿੰਦਾ ਮੈਨੂੰ ਵੀਡੀਓ 'ਚ ਨਾ ਲਓ। ਤੇ ਮਨਿੰਦਰ ਸਰਦਾਰ ਜੀ ਦੇ ਲੱਤਾਂ ਤੇ ਲਾਉਂਦਾ ਤੇਲ। ਤੇ ਮੈਂ ਹੁਣ ਤਿਆਰ, ਮਤਲਬ ਕਿ ਤਿਆਰ ਆਪਾਂ ਹੋ ਚੁੱਕੇ ਆ ਤੇ ਬਸ ਸਿਰ ਵਾਹੁਣਾ ਰਹਿ ਗਿਆ। ਸਿਰ ਵਾਹ ਕੇ ਫਿਰ ਚੱਲਾਂਗੇ ਆਪਾਂ ਮਾੜੀ ਤੇ। ਤੇ ਚਲੋ ਜੀ, ਜਦੋਂ ਮਾੜੀ ਤੇ ਜਾਵਾਂਗੇ ਥੋੜੀ ਰਸਤੇ 'ਚ ਵੀਡੀਓ ਸ਼ੂਟ ਕਰਾਂਗੇ ਤੇ ਬਾਕੀ ਉੱਥੇ ਜੋ ਵੀ ਮਾਹੌਲ ਹੋਊਗਾ ਤੁਹਾਨੂੰ ਉੱਥੇ ਦਿਖਾਵਾਂਗੇ। ਸਰਦਾਰ ਜੀ ਹੋ ਗਏ ਨੇ ਜੀ ਤਿਆਰ ਇੱਧਰ, ਤੇ ਮਨਿੰਦਰ ਵੀ ਤਿਆਰ ਹੈ। ਸਿਮਰਨ ਬਾਹਰੇ ਮੋਟਰਸਾਈਕਲ ਨੂੰ ਕਿੱਕੀ ਮਾਰੀ ਜਾਂਦਾ ਹੈ। ਪਲੇ ਪਲੇ ਕਦੇ ਇਹਨੂੰ ਚਾਬੀ ਲਾਤੀ, ਕਦੇ ਬੰਦ ਕਰਤੀ, ਕਦੇ ਲਾਤੀ, ਕਦੇ ਬੰਦ ਕਰਤੀ। ਲੈ ਵੀ ਇੱਧਰ ਆ ਗਈ ਬੀਬੀ। ਬੀਬੀ ਵੀ ਤਿਆਰ ਆ ਜਾਣ ਵਾਸਤੇ।
ਹਾਂ ਪੁੱਤ।
ਬੀਬੀ, ਮੋਟਰਸਾਈਕਲ ਕਿੱਕ ਕਿਹਨੂੰ, ਕਿਹੜੇ ਮੋਟਰਸਾਈਕਲ ਨੂੰ ਮਾਰਦਾ ਕਿੱਕ?
ਉਹ ਚਲੋ ਵੀ।
ਡੈਡੀ ਵੱਲ ਨੂੰ ਆ।
ਸਿੰਮੂ ਹੈ।
ਨਾ ਮਾਰ ਦਿੰਦਾ ਕਿੱਕ, ਫਿਰ ਬੰਦ ਕਰ ਦਿੰਦਾ।
ਕੁਲਦੀਪ, ਪਹਿਲਾਂ ਕਹਿੰਦਾ ਚਾਬੀ
ਬੰਦ ਕਰ ਦਿੰਦਾ।
ਫਿਰ ਬੰਦ ਕਰ ਦਿੰਦਾ, ਫਿਰ ਕਿੱਕ ਮਾਰ ਦਿੰਦਾ।
ਕੁਲਦੀਪ ਚਾਬੀ ਲਿਆਇਆ ਚੱਕ ਕੇ, ਪਹਿਲਾਂ ਸਟਾਰਟ ਕਰ ਲੈ। ਤੇਰੇ ਪਾਪਾ ਕਹਿੰਦਾ ਮੈਂ ਗੇੜਾ ਕੱਢ ਕੇ ਆਉਣਾ। ਤੇਰੇ ਪਾਪਾ ਕਹਿੰਦਾ ਰੱਖ ਦੇ ਇੱਥੇ ਹੀ। ਕਹਿੰਦਾ ਕੱਲ ਤੇਰੇ ਹੱਥ ਕੰਮ ਦੇ ਦੇ।
ਹਾਂ,
ਮੱਥਾ ਟੇਕਣ ਨੂੰ ਜੀ।
2 ਰੁਪਏ ਸਾਰੇ ਟੇਕ ਦਿਓ।
ਚਲੋ ਜੀ।
ਜਿਹਦੇ ਪਾਪੇ ਨਾਲ ਆਉਣਾ ਲੇਟ ਆ, ਪਾਪੇ ਤੋਂ ਦੱਸੂਗਾ।
ਕਿੰਨੀਆਂ ਕਿੱਕਾਂ ਮਾਰੀਆਂ ਸਿੰਮੂ, ਕਿੰਨੀਆਂ ਕਿੱਕਾਂ ਮਾਰੀਆਂ?
ਸਟਾਰਟ ਹੀ ਨਹੀਂ ਹੁੰਦਾ, ਫਿਰ ਮੈਂ ਕੀ ਕਰਾਂ?
ਲੈ।
ਸਟਾਰਟ ਕਿਉਂ ਨਹੀਂ ਹੁੰਦਾ?
ਉਹ ਹੋਇਆ।
ਉਤਰੇ ਦਾ ਉਤਰ।
ਸੁਣ ਤਾਂ ਲੈ, ਤੇਰੇ ਪਾਪੇ ਨਾਲ
ਜਾ ਪਾਪੇ ਨਾਲ
ਜਾ ਬਾਪੇ ਨਾਲ ਪੈ ਜੀ ਤੂੰ।
ਮੁੰਡਾ ਵੀ ਬਹਿ ਜਾਵੇ।
ਹੈ, ਜਾ
ਜਾ ਮਿੰਦੋ, ਬਹਿ ਜਾ ਪੁੱਤ।
ਮਨਿੰਦਰ, ਤੇਰੇ ਪਾਪੇ ਨਾਲ।
ਪੁੱਤ, ਭੱਜ ਜਾ।
ਬੜੀ ਅੰਮਾ।
ਉਹ ਤੇ ਵੱਡੇ
ਉਹ ਦੇਖੋ ਸੀ ਜੀ ਮੋਰ ਨੇ।
ਬੀਬੀ ਦੇ ਨਾਲ ਨੇ।
ਬੀਬੀ ਆਪਣਾ
ਥੋੜਾ ਤੇਜ਼ ਚਲਾਇਆ।
ਤੂੰ ਇਹ ਬੈਠੇ ਪਾਪੇ ਨਾਲ ਬਹਿ ਜਾ, ਜਾ ਵੱਡੇ ਡੈਡੀ ਨਾਲ ਬਹਿ ਜਾ।
ਜਾ ਭੱਜ ਜਾ, ਛੇਤੀ ਕਰ।
ਥੋੜਾ ਤੇਜ਼ ਚਲਾਇਓ। ਚਲੋ ਪਾਪਾ ਨਾਲ ਕਿਉਂ ਲਾਇਆ? ਤੇਜ਼ ਚਲਾਇਆ ਥੋੜਾ।
ਹਾਂ,
ਆ ਦੇਖੋ, ਉਹ ਦੇਖੀ ਹੈਗਾ।
ਕੋਈ ਨਾ।
ਕਹਿਣ ਲੱਗੀ, ਭੈਣ, ਜੇ ਕਿਤੇ ਮੈਨੂੰ ਨਾਲ ਵਿਖਾ ਦੇਵੇ।
ਚਲੋ ਜੀ, ਅੱਜ ਦਾ ਬਲੌਗ ਸੀ ਇੱਥੇ ਤੱਕ। ਮਿਲਾਂਗੇ ਕੱਲ੍ਹ ਨੂੰ ਹੁਣ ਸੁਬਾਹ ਮੇਲੇ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।